ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਆਪਾਂ ਗਏ ਸੀ ਹਸਪੀਟਲ ਦਵਾਈ ਲੈਣ। ਇਹ ਆਪਾਂ ਜਿਹੜੀ ਕਲਿੱਪ ਵਾ ਕੱਲ੍ਹ ਦੀ ਜੋੜੀ ਹੋਈ ਹੈ ਨਾਲ, ਤੇ ਆਪਾਂ ਕੱਲ੍ਹ ਗਏ ਸੀ ਤੇ ਅੱਜ ਮੇਰੇ ਮੂੰਹ ਚੋਂ ਨਿਕਲ ਗਿਆ ਤੇ ਅੱਜ ਆਪਾਂ ਹੋਰ ਵੀ ਘਰ ਦੇ ਬੜੇ ਕੰਮ ਕੀਤੇ। ਇੱਧਰ ਮੈਂ ਠੀਕ ਨਹੀਂ ਸੀ ਤੇ ਆਪਾਂ ਗਏ ਸੀ ਦਵਾਈ ਲੈਣ ਹਸਪੀਟਲ 'ਚ, ਤੇ ਉੱਧਰ ਮੈਂ ਥੋੜ੍ਹੀ ਦੇਰ ਬੈਠੀ ਸੀ ਤੇ ਮੈਂ ਚਲੋ ਚਲ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਦੇ ਹਾਂ। ਤੇ ਬਾਕੀ ਉਸ ਦਿਨ ਤਾਂ ਆਪਾਂ ਕੋਈ ਕੰਮ ਨਹੀਂ ਕੀਤਾ, ਘਰ ਆ ਕੇ ਅੱਜ ਆਪਾਂ ਅਗਲੇ ਦਿਨ ਸਾਰੇ ਕੰਮ ਕੀਤੇ। ਇੱਧਰ ਆਪਾਂ ਵਿਹੜੇ ਦੇ ਵਿੱਚ ਝਾੜੂ ਮਾਰਿਆ, ਕਿਉਂਕਿ ਮੀਂਹ ਅੱਜ ਬਹੁਤ ਹਟਿਆ ਸੀ ਤੇ ਸੁੱਕ ਗਿਆ ਸੀ, ਧੁੱਪ ਲੱਗ ਗਈ ਵਿਹੜੇ ਦੇ ਵਿੱਚ, ਜਿਹੜੀ ਕਾਈ ਸੀ ਸਾਰੀ ਜਿਹੜੀ ਆ ਸੁੱਕੀ ਹੋਈ ਸੀ ਤੇ ਚੰਗੀ ਤਰ੍ਹਾਂ ਆਪਾਂ ਝਾੜੂ ਵੀ ਮਾਰਿਆ। ਕਾਈ ਜਦੋਂ ਗਿੱਲੀ ਹੁੰਦੀ ਹੈ ਤੇ ਝਾੜੂ ਨਾਲ ਨਿਕਲਦੀ ਨਹੀਂ ਗੀ, ਸੁੱਕ ਜਾਵੇ ਤੇ ਸਾਰੀ ਨਿਕਲ ਜਾਂਦੀ ਆ। ਫਿਰ ਉੱਧਰ ਜਿਹੜੇ ਆਪਾਂ ਅੱਜ ਬੂਟੇ ਬਾਟੇ ਵੀ ਜਿਹੜੇ ਠੀਕ ਕੀਤੇ, ਕਿਉਂਕਿ ਬੂਟੇ ਨਾ ਬੜੇ, ਗਮਲੇ ਜਿਹੜੇ ਆ ਛੋਟੇ ਹੋ ਗਏ ਤੇ ਬੂਟੇ ਵੱਡੇ ਹੋ ਗਏ ਆ। ਤੇ ਪਹਿਲਾਂ ਤਾਂ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ ਤੇ ਹੁਣ ਮੀਂਹਾਂ ਦੇ ਨਾਲ ਜਿਹੜੇ ਬਚੇ ਉਹ ਹਰੇ ਹੋਏ ਆ। ਕੁਛ ਕੁ ਮੈਂ ਗਮਲੇ ਨਾ ਹਟਾ ਤੇ, ਕਿਉਂਕਿ ਜਦੋਂ ਨਾ ਕੁਛ ਮਿੱਟੀ ਬਾਹਰੋਂ ਲਿਆਓ ਤੇ ਕਈ ਘਾਹ ਇੱਦਾਂ ਦੇ ਹੁੰਦੇ ਜਿਨ੍ਹਾਂ ਦੀਆਂ ਤਿੜਾਂ ਹੀ ਬੜੀਆਂ ਹੁੰਦੀਆਂ, ਜੜ੍ਹਾਂ ਨਿਕਲਦੀਆਂ ਹੀ ਨਹੀਂ ਆ। ਇਸ ਕਰਕੇ ਉਹ ਨਾ ਮੈਂ ਨਾ ਉੱਧਰਲੇ ਬੰਨੇ ਵਾੜੀ 'ਚ ਸਾਰੇ ਸੁੱਟ ਤੇ। ਤੇ ਇੱਧਰ ਫਿਰ ਆਪਾਂ ਸਾਫ਼ ਸੂਫ ਕਰਕੇ ਲੱਗੇ ਸੀ। ਇੱਧਰ ਅਮਰੂਦ ਗਾਛ ਜਿਹੜਾ ਨਾ ਸਾਡਾ ਬੜਾ ਵੱਡਾ ਹੋ ਗਿਆ ਸੀ, ਮੈਂ ਇਹਦੇ ਵਿੱਚ ਲਾਇਆ ਸੀ ਅਮਰੂਦ ਗਾਛ, ਤੇ ਫਿਰ ਅਮਰੂਦ ਗਾਛ ਇੰਨਾ ਵੱਡਾ ਗਿਆ ਕਿਉਂਕਿ ਇਹ ਉਸ ਅਮਰੂਦ ਦਾ ਗਾਛ ਹੈ ਜਿਹੜੇ ਸਾਡੇ ਬੜੇ ਅਮਰੂਦ ਲੱਗਦੇ ਆ। ਤੇ ਇਹਨੂੰ ਮੇਰਾ ਹਟਾਉਣ ਨੂੰ ਵੀ ਜੀਅ ਨਹੀਂ ਕੀਤਾ। ਮੈਂ ਸੋਚਿਆ ਕਿਉਂ ਨਾ ਇਹਦੇ ਵਿੱਚ ਖਾਲੀ ਕਰਕੇ ਤੇ ਆਪਾਂ ਚੰਗੀ ਤਰ੍ਹਾਂ ਲਗਾ ਦਿੰਦੇ, ਕਿਉਂਕਿ ਉੱਧਰ ਟੇਢਾ ਹੁੰਦਾ ਜਾਂਦਾ, ਉਹ ਛੋਟਾ ਵਾ ਨਾ, ਤੇ ਥੱਲਿਓਂ ਜੜ੍ਹਾਂ ਤੋਂ ਮਿੱਟੀ ਜਿਹੜੀ ਛੁੱਟਦੀ ਜਾਂਦੀ ਆ। ਤੇ ਇੱਧਰ ਮੈਂ ਵੇਖਿਆ ਉਹਦੀ ਜਿਹੜੀ ਜੜ੍ਹ ਉਹਨੇ ਸਾਰਾ ਤਣਾ ਜਿਹੜਾ ਵਿੱਚ ਫੜਿਆ ਹੋਇਆ ਸੀ। ਫਿਰ ਮੈਂ ਉਹਦੇ ਵਿੱਚ ਪੋਲੀ ਜਗ੍ਹਾ ਕੀਤੀ, ਪੋਲੀ ਜਗ੍ਹਾ ਕਰਕੇ ਹਿਲਾ ਕੇ ਤੇ ਆਪਾਂ ਇਹਨੂੰ ਇੱਧਰੋਂ ਬਾਹਰ ਕੱਢ ਕੇ ਤੇ ਇਹਦੇ ਵਿੱਚ ਲਗਾ ਤਾ। ਇਹ ਵੀ ਇੱਕ ਕੰਮ ਹੀ ਹੁੰਦਾ ਵਾ, ਕਦੀ ਕਦੀ ਇਹਨਾਂ ਵਾਸਤੇ ਵੀ ਆਪਣਾ ਟਾਈਮ ਕੱਢਣਾ ਪੈਂਦਾ। ਫਿਰ ਆਪਾਂ ਉੱਪਰੋਂ ਦੀ ਇਹਦੇ ਮਿੱਟੀ ਪਾਈ ਤਾਂ ਕਿ ਚੰਗੀ ਤਰ੍ਹਾਂ ਜਿਹੜੀ ਜੜ੍ਹ ਇਹਨੂੰ ਫੜ ਲਏ। ਫਿਰ ਨਾਲ ਦੀ ਨਾਲ ਆਪਾਂ ਪਾਣੀ ਵੀ ਪਾਵਾਂਗੇ ਤਾਂ ਕਿ ਜੜ੍ਹ ਜਿਹੜੀ ਆ, ਮੈਨੂੰ ਲੱਗਣ ਡਿਆ ਸੀ ਕਿ ਸ਼ਾਇਦ ਅੱਜ ਮੀਂਹ ਆ ਜਾਊਗਾ ਫਿਰ, ਤੇ ਜੇ ਮੀਂਹ ਆ ਜਾਊਗਾ ਤੇ ਇਹ ਤੁਰ ਪਊਗਾ, ਕਿਉਂਕਿ ਬਹੁਤ ਬੂਟੇ ਇੱਦਾਂ ਦੇ ਹੁੰਦੇ ਜਿਹੜੇ ਨਾ ਬਰਸਾਤ ਦੇ ਵਿੱਚ ਬੜੇ ਆਰਾਮ ਨਾਲ ਤੁਰ ਪੈਂਦੇ। ਉੱਧਰ ਕਾਂ ਆ ਗਿਆ ਕੰਧ 'ਤੇ। ਵੰਸ਼ ਨੇ ਫਰਾਈਡ ਰਾਈਸ ਸਵੇਰੇ ਬਣਵਾਏ ਸੀ ਤੇ ਖਾਧੇ ਨਹੀਂ, ਤੇ ਉਹ ਆਪਾਂ ਕੰਧ 'ਤੇ ਪਾਏ ਸੀ, ਤੇ ਉੱਧਰ ਕਾਂ ਜਿਹੜਾ ਵਾ ਫਰਾਈਡ ਰਾਈਸ ਆ ਕੇ ਖਾਣ ਡਿਆ ਸੀ ਕੰਧ 'ਤੇ। ਅਸੀਂ ਕੋਈ ਵੀ ਚੀਜ਼ ਬਚੇ ਨਾ, ਇੱਦਾਂ ਕੰਧ 'ਤੇ ਰੱਖ ਦਿੰਦੇ ਹਾਂ ਤੇ ਕਾਂ, ਕਬੂਤਰ, ਚਿੜੀਆਂ ਖਾ ਲੈਂਦੇ ਆ। ਵਿਹੜੇ 'ਚ ਵੀ ਪਾ ਦਈਦੀ ਆ, ਉੱਧਰ ਕੌਲੇ ਦੇ ਵਿੱਚ ਪਾਣੀ ਪਾ ਦਈਦਾ ਨਾਲ ਦੀ ਨਾਲ। ਤੇ ਇੱਧਰ ਮੈਂ ਸਾਰਾ ਕੁਛ ਪਾ ਪੂ ਕੇ ਇਹਨੂੰ ਕਰਤਾ ਸੈੱਟ। ਤੇ ਹੋਰ ਵੀ ਬੜੇ ਕੰਮ ਹੁੰਦੇ ਆ, ਜਿਸ ਤਰ੍ਹਾਂ ਕਿ ਮੈਂ ਸੋਚਿਆ ਨਾਲ ਦੀ ਨਾਲ ਇਹਨੂੰ ਜਦੋਂ ਸੈੱਟ ਕਰਾਂਗੇ ਤੇ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਖਾਦ ਵੀ ਪਾਵਾਂਗੇ, ਕਿਉਂਕਿ ਇਹਨੂੰ ਖਾਦ ਦੀ ਲੋੜ ਆ। ਤੇ ਵੇਖਿਓ ਅੱਜ ਆਪਾਂ ਕਿਹੜੀ ਖਾਦ ਜਿਹੜੀ ਘਰੇ ਬਣਾਈ ਆਪਾਂ ਇਹਦੇ ਵਿੱਚ ਪਾਈ ਆ, ਕਿਉਂਕਿ ਮੇਰੇ ਹਿਸਾਬ ਨਾਲ ਉਹ ਸਭ ਤੋਂ ਵਧੀਆ ਖਾਦ ਆ। ਤੇ ਇੱਧਰ ਮੈਂ ਥੋੜ੍ਹਾ ਜਿਹਾ ਇਹਨੂੰ ਪਾਣੀ ਪਾ ਤਾ ਤਾਂ ਕਿ ਜੜ੍ਹ ਇਹਦੀ ਜਿਹੜੀ ਫੜ ਲੇ।
ਆਪਾਂ ਅਕਸਰ ਹੀ ਜਿਹੜੀ ਚੀਜ਼ ਹੈ ਨਾ ਧੁੱਪ 'ਚ ਨਹੀਂ ਲਾਉਣੀ ਚਾਹੀਦੀ, ਜਦੋਂ ਛਾਂ 'ਚ ਲਾਓ ਤੇ ਜਾਂ ਫਿਰ ਸ਼ਾਮ ਦੇ ਵੇਲੇ ਲਾਓ ਜਾਂ ਫਿਰ ਜਦੋਂ ਮੀਂਹ ਪੈਣ ਵਾਲਾ ਹੋਵੇ ਤੇ ਜੜ੍ਹ ਬੜੀ ਛੇਤੀ ਚੀਜ਼ ਫੜ ਲੈਂਦੀ। ਇੱਧਰ ਮੇਰਾ ਬਾਂਸ ਦਾ ਜਿਹੜਾ ਬੂਟਾ ਉਹ ਵੀ ਬੜਾ ਵੱਡਾ ਹੋ ਗਿਆ ਸੀ ਤੇ ਪਹਿਲਾਂ ਮੈਨੂੰ ਇੱਕ ਗਮਲੇ 'ਚ ਦੂਜੇ ਗਮਲੇ 'ਚ ਕੀਤਾ ਸੀ। ਇਹ ਦੂਜਾ ਗਮਲਾ ਉਹ ਕਾਫੀ ਵੱਡਾ ਵਾ ਪਲਾਸਟਿਕ ਵਾਲਾ, ਤੇ ਪਰ ਇਹਦੇ ਨਾ ਸਾਈਡਾਂ 'ਤੇ ਕੁਛ ਪੱਤੇ ਸੜ ਗਏ, ਕੁਛ ਟਾਹਣੀਆਂ ਥੱਲੇ ਡਿੱਗਣ ਲੱਗੀਆਂ। ਇਸ ਕਰਕੇ ਮੈਂ ਸੋਚਿਆ ਅੱਜ ਇਹਨੂੰ ਨਾਲੇ ਤੇ ਪੱਤੇ ਸੜੇ ਜਿਹੜੇ ਲਾਹੁੰਦੇ, ਨਾਲੇ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਦਿੰਦੇ ਹਾਂ, ਨਾਲੇ ਇਹਦੇ ਵਿੱਚ ਨਾ ਹੋਰ ਮਿੱਟੀ ਪਾਉਂਦੇ, ਕਿਉਂਕਿ ਮਿੱਟੀ ਥੱਲਿਓਂ ਜਿਹੜੀ ਆ ਖੁਰ ਗਈ ਆ ਤੇ ਜੜ੍ਹਾਂ ਜਿਹੜੀਆਂ ਨਜ਼ਰ ਆਉਂਦੀਆਂ ਸੀ। ਇਹਨੂੰ ਵੀ ਖਾਦ ਵੀ ਪਾਵਾਂਗੇ, ਮਿੱਟੀ ਵੀ ਪਾਤੀ ਥੋੜ੍ਹੀ ਜਿਹੀ। ਤੇ ਮੈਂ ਸੋਚਿਆ ਇਹਨੂੰ ਬਾਹਰ ਰੱਖ ਦੇ, ਜੇ ਮੀਂਹ ਆ ਗਿਆ ਤੇ ਮੀਂਹ ਦੇ ਨਾਲ ਇਹ ਜਿਹੜਾ ਵਾ ਧੁੱਪ ਜੂਗਾ, ਕਿਉਂਕਿ ਪੱਤਿਆਂ ਦੇ ਉੱਤੇ ਘੱਟਾ ਜਿਹੜਾ ਪੈ ਜਾਂਦਾ ਨਾ, ਫਿਰ ਇਹਨਾਂ ਦੇ ਜੋ ਕੁਦਰਤੀ ਮੀਂਹ ਦੇ ਨਾਲ ਧੁੱਪਦਾ ਉਹ ਪੈਪ ਮਾਰਨ ਨਾਲ ਨਹੀਂ ਧੁੱਪਦਾ ਵਾ, ਕਿਉਂਕਿ ਪੈਪ ਮਾਰਨ ਨਾਲ ਅਕਸਰ ਪੱਤੇ ਖਰਾਬ ਹੋ ਜਾਂਦੇ ਸਾਰੇ। ਤੇ ਮੈਂ ਕਿਹਾ ਚਲੋ ਇੱਧਰ ਇੱਕ ਗਮਲਾ ਨਾ ਉਦਣ ਵੰਸ਼ ਨੇ ਫੁੱਟਬਾਲ ਮਾਰ ਕੇ ਤੋੜਤਾ ਸੀ, ਉਹਦੀ ਜਿਹੜੀ ਮਿੱਟੀ ਸੀ ਆਪਾਂ ਕੱਢ ਕੇ ਤੇ ਸੋਚਿਆ ਕਿ ਇਹਦੇ ਵਿੱਚ ਪਾ ਦਿੰਦੇ ਹਾਂ। ਜੇ ਮਿੱਟੀ ਕੱਢ ਕੇ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਚਲੋ ਥੋੜ੍ਹਾ ਹੋਰ ਜਿਹੜਾ ਇਹਦੀ ਜੜ੍ਹ ਮਜ਼ਬੂਤ ਹੋ ਜੂਗੀ। ਉਹ ਗਮਲਾ ਹੁਣ ਕਿਸੇ ਕੰਮ ਦਾ ਤੇ ਹੈਗਾ ਨਹੀਂ, ਸੁੱਟਣਾ ਹੀ ਪੈਣਾ ਵਾ। ਤੇ ਇਸ ਕਰਕੇ ਤੇ ਨਾਲੇ ਹੁਣ ਸਿਆਲ ਆ ਜਾਣਾ ਵਾ, ਹੁਣ ਜੇ ਥੋੜ੍ਹੇ ਜਿਹੇ ਥੋੜ੍ਹੇ ਮੀਂਹ ਹਟੂਗੇ ਤੇ ਧਨੀਆ ਧੁਨੀਆ ਵੀ ਥੋੜ੍ਹਾ ਲਾਵਾਂਗੇ। ਬਾਕੀ ਮਿੱਟੀ ਸਾਡੇ ਇੱਥੇ ਲਾਗੇ ਇੰਨੀ ਵਧੀਆ ਮਿਲਦੀ ਨਹੀਂ ਆ, ਥੋੜ੍ਹੀ ਦੂਰ ਹੀ ਮਿੱਟੀ ਮਿਲਦੀ ਆ, ਬਾਹਰੋਂ ਦੀ ਕਦੀ ਕਿਤੇ ਅਸੀਂ ਜਾਂਦੇ ਹਾਂ ਤੇ ਮਿੱਟੀ ਲੈ ਆਉਂਦੇ ਹਾਂ। ਤੇ ਇੱਧਰ ਆ ਮੇਰੀ ਜਿਹੜੀ ਟੈਂਕੀ ਆ ਇਹ ਨਾ ਚੋਂਦੀ ਆ, ਅਸੀਂ ਇਹਦੇ ਵਿੱਚ ਨਾ ਪਾਥੀਆਂ ਰੱਖੀਆਂ, ਜਿੰਨਾ ਵੀ ਸਾਡਾ ਪਾਥੀਆਂ ਹੁੰਦੀਆਂ ਵਾ ਅਸੀਂ ਇਹਦੇ ਵਿੱਚ ਰੱਖ ਦਿੰਦੇ, ਲੱਕੜਾਂ ਲੁਕੜਾਂ ਬਾਲਣ ਬੂਲਣ ਵਾਲੀਆਂ। ਇਹ ਬੜਾ ਵਧੀਆ ਸਾਡਾ ਜਿਹੜਾ ਪੰਜਾਬੀ ਖੁੱਡਾ ਬਣਿਆ ਹੋਇਆ ਵਾ, ਜਦੋਂ ਜੀਅ ਕਰਦਾ ਇਹਦੇ ਵਿੱਚੋਂ ਕੱਢ ਲੈਂਦੇ ਹਾਂ। ਹੁਣ ਪਾਥੀਆਂ ਬਹੁਤ ਘੱਟ ਗਈਆਂ ਸੀ, ਅਸੀਂ ਬਾਲ ਬਾਲ ਕੇ ਖਤਮ ਕਰਤੀਆਂ। ਤੇ ਹੁਣ ਫੇਰ ਆਪਾਂ ਜਦੋਂ ਸਿਆਲ 'ਚ ਹੁਣ ਧੁੱਪਾਂ ਲੱਗਣ ਲੱਗ ਪੈਣੀਆਂ, ਫਿਰ ਪਾਥੀਆਂ ਬਣਾ ਕੇ ਆਪਾਂ ਆਪੇ ਹੀ ਇਹਦੇ ਵਿੱਚ ਭਰ ਲੈਣੀਆਂ, ਸੁੱਕ ਜਾਣੀਆਂ ਤੇ ਭਰ ਲੈਣੀਆਂ। ਇੱਧਰ ਮੈਂ ਕਰੀਏ ਦਾ ਬੂਟਾ ਵੀ ਲਾਇਆ ਸੀ, ਕਰੀਆ ਪੱਤਾ ਜਿਹੜਾ ਹੁੰਦਾ ਵਾ। ਤੇ ਕਰੀਆ ਪੱਤਾ ਤਾਂ ਵੈਸੇ ਪਿੱਛੇ ਵਾੜੀ 'ਚ ਵੀ ਬਹੁਤ ਆ, ਪਰ ਫਿਰ ਵੀ ਲੱਗਦਾ ਵਾ ਕਿ ਆਹ ਲਗਾ ਲਈਏ। ਜਦੋਂ ਜ਼ਿਆਦਾ ਵੱਡਾ ਜ਼ਮੀਨ 'ਚ ਹੁੰਦਾ ਉਹਦੇ ਪੱਤੇ ਵੱਡੇ ਹੋਣ ਲੱਗ ਪੈਂਦੇ ਆ। ਤੇ ਇੱਧਰ ਮੈਂ ਦੋ ਪੁਰਾਣੀਆਂ ਪਾਥੀਆਂ ਲਈਆਂ, ਕਿਉਂਕਿ ਇਸ ਤੋਂ ਜ਼ਿਆਦਾ ਵਧੀਆ ਖਾਦ ਨਹੀਂ ਹੋ ਸਕਦੀ। ਰੂੜੀ ਦੀ ਜਿਹੜੀ ਆਪਾਂ ਪੁਰਾਣੀ ਖਾਦ ਪਾਉਂਦੇ 1 ਸਾਲ 1.5 ਸਾਲ, ਤਾਜ਼ਾ ਗੋਹਾ ਪਾਉਣ ਦੇ ਨਾਲ ਜਿਹੜਾ ਵਾ ਉਹਨੂੰ ਉੱਲੀ ਲੱਗ ਜਾਂਦੀ ਆ। ਬਹੁਤ ਜਾਣੇ ਜਿਹੜੇ ਕਹਿੰਦੇ ਆ ਕਿ ਪਾਥੀਆਂ ਨੂੰ ਪਾਣੀ ਵਿੱਚ ਭਿਉਂ ਲਓ, ਰਾਤ ਭਰ ਭਿਉਂ ਦਿਓ ਤੇ ਪਾ ਦਿਓ, ਇੱਦਾਂ ਦੀ ਕੋਈ ਗੱਲ ਨਹੀਂ ਆ। ਆਪਾਂ ਇੱਥੇ ਪਾਥੀਆਂ ਛੋਟੀਆਂ ਛੋਟੇ ਟੁਕੜੇ ਕਰਕੇ ਵਿੱਚ ਪਾ ਦੇਣੇ ਆ ਤੇ ਉੱਤੋਂ ਦੀ ਆਪਾਂ ਪਾਣੀ ਪਾ ਦੇਣਾ ਵਾ ਤੇ ਇਹਨਾਂ ਦਾ ਜਿਹੜਾ ਹੌਲੀ ਜਿਹੀ ਇਹਨਾਂ ਖਾਦ ਬਣ ਜਾਣੀ। ਫਿਰ ਆਪਾਂ ਜਦੋਂ ਗੋਡੀ ਕਰਾਂਗੇ ਨਾ, ਮਿੱਟੀ ਦੇ ਵਿੱਚ ਮਿਕਸ ਹੋ ਜਾਂਦੀ। ਅੱਗੇ ਵੀ ਮੈਂ ਹਮੇਸ਼ਾ ਇਸ ਤਰ੍ਹਾਂ ਹੀ ਪਾਉਂਦੀ ਆ ਤੇ ਬੂਟੇ ਬਹੁਤ ਸੋਹਣੇ ਜਿਹੜੇ ਚੱਲ ਪੈਂਦੇ ਆ। ਇੱਧਰ ਬਾਹਰ ਦਾ ਮੌਸਮ ਬੜਾ ਵਧੀਆ ਹੋਇਆ ਸੀ, ਕਿਉਂਕਿ ਨਾ ਇਹ ਹਵਾ ਵੀ ਚੱਲਣ ਡੈ ਪਈ ਸੀ ਤੇ ਮੀਂਹ ਆਉਣ ਦੇ ਆਸਾਰ ਹੈਗੇ ਸੀ, ਪਰ ਮੀਂਹ ਅਸਲ ਦੇ ਵਿੱਚ ਆਇਆ ਨਹੀਂ। ਜਦੋਂ ਤੱਕ ਮੈਂ ਵੀਡੀਓ ਜਿਹੜੀ ਆ ਆਪਣੀ ਸ਼ੂਟ ਕਰਤੀ। ਉਦੋਂ ਤੱਕ ਲੱਗਦਾ ਸੀ ਕਿ ਮੀਂਹ ਆਊਗਾ, ਪਰ ਬਾਅਦ ਵਿੱਚ ਮੀਂਹ ਆਇਆ ਨਹੀਂ ਸੀ। ਮੀਂਹ ਇਸ ਤਰ੍ਹਾਂ ਹੀ ਹਵਾ ਹੁਵਾ ਜਿਹੜਾ ਬੱਦਲ ਨੂੰ ਉਡਾ ਕੇ ਲੈ ਗਈ। ਇਹਦੇ ਵਿੱਚ ਵੀ ਆਪਾਂ ਪਾਣੀ ਪਾਤਾ ਚੰਗੀ ਤਰ੍ਹਾਂ, ਤਾਂ ਕਿ ਇਹਨੂੰ ਵੀ ਚੰਗੀ ਤਰ੍ਹਾਂ ਜਿਹੜੀ ਖਾਦ ਮਿਲ ਜਾਵੇ। ਤੇ ਇੱਧਰ ਆਪਾਂ ਕਰੀ ਪੱਤੇ ਨੂੰ ਵੀ ਪਾਤਾ। ਇਸ ਤਰ੍ਹਾਂ ਹੀ ਹੁੰਦਾ, ਕਦੀ ਕਦੀ ਤੁਹਾਡਾ ਮਨ ਕਰਦਾ ਕੋਈ ਇਹੋ ਜਿਹਾ ਕੰਮ ਕਰਨ ਨੂੰ ਕਿ ਤੁਸੀਂ ਟਾਈਮ ਕੱਢ ਕੇ ਇਹੋ ਜਿਹਾ ਕੰਮ ਕਰ ਸਕਦੇ। ਜੇ ਤੁਸੀਂ ਸੋਚੋ ਸਾਰੇ ਘਰ ਦੇ ਕੰਮ ਕਰਨ ਤੋਂ ਬਾਅਦ ਆਪਾਂ ਇਸ ਕੰਮ ਲਈ ਨਾਲ ਦੀ ਨਾਲ ਟਾਈਮ ਕੱਢੀਏ ਤੇ ਨਹੀਂ ਹੁੰਦਾ। ਕਦੀ ਕਦੀ ਹੁੰਦਾ ਘਰ ਦੇ ਅੰਦਰਲੇ ਕੰਮ ਛੱਡ ਕੇ ਤੁਸੀਂ ਇਹਨਾਂ ਲਈ ਟਾਈਮ ਕੱਢਦੇ ਤੇ ਕਦੀ ਕਦੀ ਇਹਨਾਂ ਨੂੰ ਛੱਡ ਕੇ ਤੁਸੀਂ ਅੰਦਰ ਕੰਮ ਕਰ ਲੈਂਦੇ ਆ। ਤੇ ਹੋਰ ਵੀ ਬੜੇ ਕੰਮ ਸੀ, ਇੱਧਰ ਹਵਾ ਚੱਲਣ ਡੈ ਪਈ ਸੀ, ਪਰ ਖੈਰ ਉਹ ਸਾਰੇ ਕੰਮ ਤੇ ਨਹੀਂ ਹੋ ਸਕੂਗੇ, ਜਿੰਨੇ ਹੋਣ ਦੇ ਉਨੇ ਹੀ ਬੜੇ ਵਧੀਆ ਵਾ। ਤੇ ਇੱਧਰ ਆਪਾਂ ਅਮਰੂਦ ਗਾਛ ਨੂੰ ਵੀ ਇਹਦੇ ਵਿੱਚ ਲਗਾਤਾ। ਮੈਂ ਬੇਬੇ ਨੂੰ ਕਿਹਾ ਕਿ ਬੇਬੇ, ਜੇ ਕੋਈ ਵੱਡਾ ਡਰਮ ਹੁੰਦਾ ਤੇ ਆਪਾਂ ਇਹਦੇ ਵਿੱਚ ਲਗਾ ਦੇਣਾ ਸੀ। ਤੇ ਪਰ ਉਹਦਾ ਇਹ ਨਹੀਂ ਹੈ ਕਿ ਅਮਰੂਦ ਗਾਛ ਲਈ ਥੱਲੇ ਜਗ੍ਹਾ ਬਹੁਤ ਆ, ਤੇ ਪਰ ਫਿਰ ਵੀ ਸੋਚਿਆ ਕਿ ਥੱਲੇ ਤੇ ਅਮਰੂਦ ਗਾਛ ਹੈਗੇ ਹੀ ਆ, ਬੂਟੇ ਲੱਗੇ ਹੋਏ ਆ, ਅਮਰੂਦ ਲੱਗਦੇ ਆ। ਇੱਕ ਸਾਡੀ ਪੁਰਾਣੀ ਨਿੰਮ ਹੁੰਦੀ ਸੀ ਬੂਹੇ ਦੇ ਲਾਗੇ, ਅਸੀਂ ਸੋਚਿਆ ਸੀ ਪਹਿਲਾਂ ਉਹਦੇ ਵਿੱਚ ਲਗਾਵਾਂਗੇ, ਪਰ ਫਿਰ ਸੋਚਿਆ ਕਿ ਉਹਦੀ ਜੜ੍ਹ ਜਿਹੜੀ ਕੱਢਣ ਵਾਲੀ ਆ। ਇੱਧਰ ਮੈਂ ਧਨੀਏ ਵਾਸਤੇ ਜਿਹੜੀ ਆ ਮਿੱਟੀ ਇਕੱਠੀ ਕਰ ਲਈ ਇੱਕ ਸਾਈਡ 'ਤੇ, ਤੇ ਇਹ ਵੀ ਜਿਹੜਾ ਪਾਟ ਗਿਆ ਸੀ ਬੈਗ, ਜੇ ਆਪਾਂ ਬਣਾਉਂਦੇ ਹਾਂ ਤੇ ਇਹ ਫਟ ਗਿਆ ਵਾ, ਤੇ ਇਹਨੂੰ ਆਪਾਂ ਹਟਾ ਦਾਂਗੇ ਤੇ ਇਹ ਕਚੜਾ ਕੁਚੜਾ ਸਾਰਾ ਪਾ ਪੂ ਕੇ ਸੁੱਟ ਦਾਂਗੇ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਪਿਛਲੀ ਵਾਰ ਵੀ ਵੀਡੀਓ ਬਣਾਈ, ਅਸੀਂ ਚੈਨਲ 'ਤੇ ਪਾਉਣ ਦੀ ਬਜਾਏ ਦੂਸਰੇ ਚੈਨਲ 'ਚ ਪਾਤੀ ਸੀ। ਸੋ ਸਾਰੇ ਭੈਣ ਭਰਾ ਪੂਰੀ ਸਪੋਰਟ ਕਰਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ, ਫਿਰ ਵੀਡੀਓ ਬਣਾਉਣ ਦਾ ਮਜ਼ਾ ਵੀ ਆਉਂਦਾ ਵਾ। ਤੇ ਇੱਧਰ ਮੈਂ ਫਟਾਫਟ, ਸ਼ਾਮ ਦਾ ਟਾਈਮ ਹੋ ਜਾਣਾ ਸੀ, ਤੇ ਫਿਰ ਮੈਂ ਸੋਚਿਆ ਕਿ ਚਲੋ ਸਾਰੇ ਕੰਮ ਆਪਾਂ ਕਰ ਲਈਏ, ਫਿਰ ਹੱਥ ਹੁੱਥ ਧੋ ਕੇ ਆਪਾਂ ਹੋਰ ਵੀ ਜਿਹੜਾ ਕੰਮ ਕਰਾਂਗੇ। ਤੇ ਇੱਧਰ ਲੱਕੜਾਂ ਲੁੱਕੜਾਂ ਰੱਖੀਆਂ ਵਾ, ਕਿਉਂਕਿ ਹੁਣ ਬਸ ਚੁੱਲ੍ਹਾ ਬਾਲਣ ਦਾ ਟਾਈਮ ਆ ਜਾਣਾ, ਹੁਣ ਸਿਆਲ ਦੇ ਵਿੱਚ ਚੁੱਲ੍ਹੇ ਚਾਲ੍ਹੇ ਬਾਲਿਆ ਕਰਨੇ। ਤੇ ਇੱਥੇ ਅਕਸਰ ਮੈਂ ਆਪਣਾ ਚੌਂਕਾ ਜਿਹੜਾ ਬਣਾਉਂਦੀ ਹੁੰਦੀ ਹਾਂ, ਪੋਚਾ ਪਾਚਾ ਫੇਰ ਕੇ। ਇਸ ਜਗ੍ਹਾ ਦੇ ਵਿੱਚ ਅਸੀਂ, ਪੱਕੀ ਜਗ੍ਹਾ ਵਾ, ਪਰ ਅਸੀਂ ਇੱਥੇ ਪੋਚਾ ਫੇਰ ਕੇ ਤੇ ਇਹਨੂੰ ਆਪਾਂ ਇੱਕਦਮ ਸਵਾਰ ਬਣਾ ਕੇ ਰੱਖੀਦਾ ਵਾ ਤੇ ਫਿਰ ਚੰਗਾ ਲੱਗਦਾ ਵਾ। ਇੱਧਰ ਮਿੱਟੀ ਮੁੱਟੀ ਸਾਰੀ ਕਰਤੀ ਇਕੱਠੀ, ਤੇ ਮਿੱਟੀ ਇਕੱਠੀ ਕਰਨ ਤੋਂ ਬਾਅਦ ਆਪਾਂ ਉਹਨੂੰ ਗਮਲੇ ਦੇ ਵਿੱਚ ਹੀ ਪਾ ਦਾਂਗੇ, ਨਾਲੇ ਸਾਰਾ ਕੁਛ ਕਰ ਦਾਂਗੇ ਸਾਈਡ 'ਤੇ। ਟਾਈਮ ਕਿੱਦਾਂ 2 ਘੰਟੇ ਪਾਰ ਹੋ ਗਿਆ, ਪਤਾ ਨਹੀਂ ਲੱਗੇ। ਇੱਧਰ ਸਾਰਾ ਕੰਮ ਕੁਮ ਹੋ ਗਿਆ ਤੇ ਬਾਕੀ ਹੋਰ ਵੀ ਕੰਮ ਕਰਦਿਆਂ ਕਰਦਿਆਂ ਜਿਹੜਾ ਟਾਈਮ ਝੱਟ ਪਾਰ ਹੋ ਜਾਂਦਾ, ਪਰ ਇਸ ਕੰਮ ਲਈ ਵੀ ਕਦੀ ਕਦੀ ਟਾਈਮ ਕੱਢਣਾ ਪੈਂਦਾ। ਅੱਜ ਝਾੜੂ ਮਾਰ ਕੇ ਆਪਾਂ ਜਿਹੜਾ ਵਾ ਵਿਹੜਾ ਕਰਤਾ ਸਾਫ਼। ਕੱਲ੍ਹ ਸੰਡੇ ਆ, ਕੱਲ੍ਹ ਆਪਾਂ ਇਹ ਵਾਲਾ ਕੰਮ ਨਹੀਂ ਕਰਾਂਗੇ, ਬਾਹਰ ਵਾਲਾ ਕੰਮ ਆਪਣਾ ਘੱਟ ਜਾਊਗਾ, ਕਿਉਂਕਿ ਸੰਡੇ ਨੂੰ ਹੋਰ ਹੀ ਕੰਮ ਬੜੇ ਹੁੰਦੇ ਆ। ਤੇ ਇੱਧਰ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਸਾਰੇ ਗਾਛ ਪੱਤੇ ਜਿਹੜੇ ਇੱਕਦਮ ਹਰੇ ਭਰੇ ਹੋਏ ਆ, ਹਵਾ ਬੜੀ ਸੋਹਣੀ ਵਗਣ ਡਈ ਸੀ। ਤੇ ਨਾਲ ਦੀ ਨਾਲ ਬੇਬੇ ਜਿਹੜੀ ਚਾਹ ਪੀਂਦੀ ਸੀ ਤੇ ਬੇਬੇ ਕਹਿੰਦੀ ਸੀ ਕਿ ਤੁਸੀਂ ਇਹਨੂੰ ਜਿਹੜਾ ਵਾ ਦੂਰ ਰੱਖੋ ਤਾਂ ਕਿ ਮੀਂਹ ਪਵੇ। ਤੇ ਫਿਰ ਮੈਂ ਕਿਹਾ ਕਿ ਮੀਂਹ ਪਊਗਾ ਤੇ ਝੰਬ ਸਾਰੀ ਜਿਹੜੀ ਇੱਧਰ ਆ ਜਾਣੀ ਆ। ਤੇ ਇੱਧਰ ਮੈਂ ਆਪਣੇ ਹੱਥ ਧੋਣ ਲੱਗੀ, ਪਾਣੀ ਕੱਢਣ ਲੱਗੀ ਤੇ ਮੇਰੇ ਮੂੰਹ 'ਤੇ ਜਿਹੜੀ ਚੁੰਨੀ ਆ ਗਈ ਤੇ ਬੇਬੇ ਕਹਿੰਦੀ ਸੀ ਕਿ ਘੁੰਡ ਨਿਕਲ ਗਿਆ ਵਾ। ਤੇ ਸੋ ਹਾਸਾ ਵੀ ਆ ਗਿਆ ਕਿ ਘੁੰਡ ਹੁਣ ਕੌਣ ਕੱਢਦਾ, ਕੋਈ ਕੱਢਦਾ ਹੀ ਨਹੀਂ ਆ, ਹੁਣ ਘੁੰਡ ਕੱਢਣ ਦੇ ਜ਼ਮਾਨੇ ਗਏ। ਤੇ ਇੱਧਰ ਮੈਂ ਹੱਥ ਤੇ, ਕਿਉਂਕਿ ਇਹ ਡਰਮ ਦੇ ਵਿੱਚ ਅਸੀਂ ਪਾਣੀ ਰੱਖਦੇ, ਜਦੋਂ ਕਦੀ ਵੀ ਅਸੀਂ ਬਾਹਰੋਂ ਆਈਏ, ਆਪਣੇ ਪੈਰ ਪੂਰ ਧੋਣੇ ਹੋਣ ਤੇ ਇੱਥੋਂ ਹੀ ਪਾਣੀ ਲੈ